ਠੀਕ ਆ।
ਹਾਂ ਸੋਹਣਾ।
ਆਹ ਬਹੁਤ ਸੋਹਣਾ ਸੀ ਮੈਂ ਲੈ ਲੈਣਾ ਸੀ ਸਿਰਫ ਕਲਰ ਦਾ ਚੱਕਰ ਪੈ ਗਿਆ।
ਪਤਾ ਯਾਰ ਤੁਹਾਡਾ ਬੁੜੀਆਂ ਦਾ ਔਖਾ ਵਾਲਾ ਵਾ ਜਿੱਥੇ ਜਾਣਾ ਨਵਾਂ ਸੂਟ ਨਵੇਂ ਕਾਂਟੇ ਨਵੀਆਂ ਜੁੱਤੀਆਂ।
ਗਲਾਫ ਦਾ ਉਹਨੂੰ ਕਹਿਣਾ ਐਕਸਚੇਂਜ ਕਰਨ ਨੂੰ।
ਉਹਨੇ ਨਹੀਂ ਕਰਨਾ ਦੇਖ ਲਈ।
ਆਏ ਕਿਵੇਂ ਨਹੀਂ ਕਰਨਾ?
ਚੱਲ ਠੀਕ ਆ ਚੱਲੂਗੀ ਅੱਜ ਤਾਂ ਫਿਰ ਉਹਦੇ ਨਾਲ ਤੇਰੀ।
ਅੱਛਾ। ਹਾਂ ਮੈਂ ਬੋਲਣਾ ਨਹੀਂ ਵਿੱਚ।
ਸਿਆਲਾਂ 'ਚ ਭਾਫ ਨਿਕਲਦੀ ਐ ਸਰੀਰ ਚੋਂ ਪਤਾ ਨਹੀਂ ਕੀ ਖਾਦਾ ਹੈਪੀ
ਮੈਂ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਤੁਸੀਂ ਤਾਂ ਘਰੇ ਨਹੀਂ ਸੀ?
ਹੂੰ
ਇਹਦੇ ਚੋਲੋਂ ਚਾਰ ਕੱਖਾਂ ਤੇ ਚਾਰ ਕੰਨ ਆ ਇਹਦੇ।
ਕੀ ਹੋ ਗਿਆ?
ਬੁੜੀਆਂ ਦੀਆਂ ਗੱਲਾਂ ਦਾ ਇਹਨੂੰ ਬਾਹਲਾ ਚਸਕਾ ਰਹਿੰਦਾ। ਅੰਦਰ ਪਿਆ ਹੋਊ ਇਹਦੀ ਸੁਰਤ ਇੱਧਰ ਹੋਊ।
ਹਾਂ।
ਵੀ ਕੀ ਗੱਲਾਂ ਕਰਦੀਆਂ ਕੀ ਫੇਰ ਆਵਾਜ਼ ਮਾਰ ਕੇ ਪੁੱਛੂ।
ਹੂੰ। ਹਾਂ। ਵੱਧ ਧਿਆਨ ਦਿੰਦਾ ਬੁੜੀਆਂ ਦੀਆਂ ਗੱਲਾਂ 'ਚ।
ਬਾਹਲਾ ਦਿੰਦਾ ਇਹ ਥੋੜਾ ਨਹੀਂ
ਆਹ ਦੇ ਇੱਧਰ। ਹੌਲੀ ਖਾ ਲਾ ਕੋਈ ਨਾ ਹੌਲੀ ਖਾ ਲਾ।
ਬਹੁਤ ਮੈਂ ਇਹਨੂੰ ਕਹ ਕਹ ਕੇ ਹੰਬ ਗਈ।
ਤੈਨੂੰ ਨਹੀਂ ਹੱਥ ਲਾਉਣੀ ਜੀ
ਬਸ ਇਹਨੂੰ ਨਹੀਂ ਆਈ ਅਕਲ। ਇਹ ਸ਼ਕਰਕੰਦੀ ਵੀ ਆ
ਭੈਣ ਉੱਥੇ ਬੀਜੀ ਵੀ ਆ
ਸ਼ਕਰ ਕੰਦੀ ਦੇ ਦੇ ਯਾਰ ਡੈਡੀ ਨੂੰ ਤੂੰ।
ਨਹੀਂ ਨਹੀਂ ਉੱਥੇ ਬਿਹਾਰੇ ਤੇ ਫਿਰ ਸ਼ਕਰਕੰਦੀ ਵੀ ਜਾ
ਹਾਂ। ਹਾਂ।
ਤੇ ਇੱਥੇ ਕੀ ਬੀਜੀ ਵੀ ਸੀ ਮੇਰੀ?
ਤੂੰ ਲੈ ਕੇ ਆਈ ਆ
ਮੈਂ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਤੁਸੀਂ ਤਾਂ ਘਰੇ ਨਹੀਂ ਸੀ?
ਹੂੰ
ਇਹਦੇ ਚੋਲੋਂ ਚਾਰ ਕੱਖਾਂ ਤੇ ਚਾਰ ਕੰਨ ਆ ਇਹਦੇ। ਮੈਨੂੰ ਤਾਂ ਊਂ ਨਹੀਂ ਸੁਣਦਾ।
ਹਾਂ।
ਅੱਖਾਂ ਦਾ ਤਾਂ ਦਿਸਦਾ ਊਂ ਸੁਣਦਾ ਨਹੀਂ।
ਹੂੰ।
ਇਹਦੇ ਚਾਰ ਕੰਨ ਆ, ਚਾਰ ਅੱਖਾਂ ਇਹਦੀਆਂ।
ਹੂੰ। ਫਿਰ ਫੌਜੀਆਂ ਨੇ ਆਈ ਹੁੰਦੀਆਂ ਕਿ ਨਹੀਂ ਡੈਡੀ? ਫੇਰ ਹੀ ਰਾਖੀ ਹੁੰਦੀ ਹੈ ਬਾਰਡਰਾਂ ਦੀ।
ਇਹਨੂੰ ਕੀ ਪਤਾ ਉਹਨਾਂ ਉਹਦੇ ਵਿੱਚ ਨਾ ਉਹੀ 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 ਕਿਥੋਂ ਜਾਂਦੀ ਆ ਲੱਕੜ ਤੋਂ ਐ ਲੱਕੜ ਧੂੰਆਂ ਕਰਨ ਵਾਲੀ ਬਸ
ਹਾਂ। ਹਾਂ। ਸਹੀ ਗੱਲ ਆ ਇਹਨੂੰ ਆਏ ਆ ਵੀ ਛੇਤੀ ਛੇਤੀ ਉੱਠੇ ਇੱਥੋਂ।
ਹਾਂ
ਮੇਰੇ ਸਰਾਣੇ ਨਾ ਬੈਠੇ ਨੇ ਹੁਣ ਧੂਆਂ ਕਰਨਾ ਪੂਰਾ ਲੱਕੜ ਨਾਲ। ਆ ਲੱਗ ਗਈ।
ਸਰਾਣੇ ਬਹਿ ਕੇ ਲੜਨਾ ਹੀ ਆ ਸਰਾਣੇ ਬਹਿ ਕੇ ਕੀ ਇਹਨੇ ਜੱਟ ਪਾਉਣਾ ਉਹ ਗੱਲ ਆ ਖਾਣ ਪੀਣ ਨੂੰ
ਹੂੰ।
ਹੈਨਾ?
ਬਾਂਦਰੀ ਰੱਛ ਡੰਡੇ ਰੱਛ, ਡੰਡੇ ਪਾਣ ਨੂੰ ਰੱਛ
ਮੈਂ ਆਪਾਂ ਹੁਣ ਆਪਾਂ ਹੁਣ ਹ- ਹਰਿਆਣੇ ਚਲੇ ਜਾਣਾ ਬਸ
ਲੈ।
ਫਿਰ ਮੰਮੀ ਨੇ ਕਹਿਣਾ ਮੇਰਾ ਜੀ ਨਹੀਂ ਲੱਗਦਾ।
ਹਾਂ ਉੱਡ ਜਾ ਚੱਲ ਟਿਕਟ ਹੁਣੇ ਭੱਜ ਜਾ ਟਿਕਟਾਂ ਨਾਲ ਡੀਕਦਾ ਉੱਥੇ ਬੈਠਾ ਕਹਿੰਦਾ ਆ ਜੇ ਵੀ ਬਾਪੂ
ਹਰਿਆਣੇ ਚਲੇ ਜਾਣਾ ਆਪਾਂ ਨੇ।
ਫੇਰ ਤੁਸੀਂ ਕਹਿਣਾ ਮੇਰਾ ਜੀ ਨਹੀਂ ਲੱਗਦਾ।
ਹੂੰ।
ਨਾ ਨਾ ਮੇਰਾ ਜੀ ਲੱਗ ਜੂ ਬਥੇਰਾ
ਲੈ।
ਆ ਚੱਕ।
ਦੋ ਲੱਖ ਰੁਪਏ ਦੇ ਦੇ ਮੈਨੂੰ
2 ਲੱਖ ਦੇ ਦਿਓ।
ਬਸ ਫੇਰ ਨਹੀਂ ਤੁਹਾਨੂੰ ਕਹਿੰਦਾ
ਆ ਜੇ ਵੀ ਤੇ ਲੈ
ਬਿੱਟੂ ਢੀਕਦਾ ਬਿੱਟੂ ਦਾ ਫੋਨ ਆਇਆ ਉਹਨੂੰ ਆ ਵੱਡੀ ਆਫਰ ਆਈ ਆ।
ਹੂੰ
2 ਲੱਖ ਦੀਆਂ ਦੋ ਚਾਰ ਮੱਝਾਂ ਲਿਆਉਣਗੇ ਫਿਰ ਇੱਥੋਂ।
ਬੱਲੇ ਬੱਲੇ ਉੱਥੋਂ ਲੈ ਗਏ ਨੇ ਹੋਰ।
ਹੂੰ। ਲੈ ਚੱਕ। ਉਹ ਭਾਈ ਪਹਿਲਾਂ ਕੁੱਕੜਾਂ ਦੀ ਪੂਰੀ ਪਾ ਲਓ ਫੇਰ
ਹੂੰ।
ਬਸ ਮੈਂ ਇਹਨੂੰ ਅੱਗ ਲੱਗੇ
ਆਪਾਂ ਮੱਝਾਂ ਤੇ ਹੋਣ ਆਵਾਂਗੇ।
ਹੂੰ।
ਕੁੱਕੜਾਂ ਨੂੰ।
ਛੇਤੀ ਕਰੋ।
ਛੇਤੀ ਹੁਣ ਭਾਫਾਂ ਵਾਲੀ ਪੀ ਆ। ਐਨੀ ਤੱਤੀ ਚਾ ਹਾਂਜੀ ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਸਾਡੇ ਬਲੌਗ ਦੇ ਵਿੱਚ ਤੁਹਾਡਾ ਸਾਰੇ ਜਾਣਿਆਂ ਦਾ ਬਹੁਤ ਬਹੁਤ ਸਵਾਗਤ ਆ। ਜਿਨ੍ਹਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡਾ ਚੈਨਲ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕਣ। ਅੱਜ ਆਪਾਂ ਚੱਲੇ ਆ ਜਗਰਾਉਂ ਨੂੰ ਕਿਉਂਕਿ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਤੇ ਵਿਆਹ ਨੇੜੇ ਨੇੜੇ ਭੱਜਿਆ ਆਉਂਦਾ ਇੱਕ ਬੰਦੇ ਦਾ।
ਤੇ ਉਹ ਥੋੜਾ ਜਿਹਾ ਸਰਪ੍ਰਾਈਜ਼ ਆ ਤੁਹਾਡੇ ਸਾਰਿਆਂ ਲਈ। ਬਸ ਪਰਸੋਂ ਕੁ ਤੱਕ ਆਪਾਂ ਦੱਸਾਂਗੇ ਵੀ ਕਿਹਦਾ ਵਿਆਹ ਵਾ ਤੇ ਉਹਦੀਆਂ ਹੁਣ ਤਿਆਰੀਆਂ ਸ਼ੁਰੂ ਆ।
ਹਮ
ਕੀ ਲੈ ਕੇ ਜਾਣਾ ਅੱਜ ਫਿਰ ਸ਼ਹਿਰੋਂ?
ਇੱਕ ਤਾਂ ਜੁਐਲਰੀ ਲੈਣੀ ਆ ਇੱਕ ਮੈਂ ਜੁੱਤੀ ਦੇਖਣੀ ਆ।
ਅੱਛਾ। ਜੁਐਲਰੀ ਹੈਗੀ ਆ ਤੇਰੇ ਕੋਲੇ, ਜੁੱਤੀ ਵੀ ਹੈਗੀ ਆ।
ਨਹੀਂ।
ਪਤਾ ਯਾਰ ਤੁਹਾਡਾ ਬੁੜੀਆਂ ਦਾ ਔਖਾ ਬਾਹਲਾ ਵਾ, ਜਿੱਥੇ ਜਾਣਾ ਨਵਾਂ ਸੂਟ, ਨਵੇਂ ਕਾਂਟੇ, ਨਵੇਂ ਨਵੀਆਂ ਜੁੱਤੀਆਂ, ਉਹ ਫਿਰ ਨਵਾਂ ਹੀ ਕੀਤਾ।
ਸੂਟ ਤਾਂ ਮੇਰਾ ਹੋ ਗਿਆ ਰੈਡੀ। ਤੇ ਫਿਰ ਨਵਾਂ ਹੀ ਪਾਉਣਾ।
ਸਾਨੂੰ ਤਾਂ ਪੁੱਛਦੀਆਂ ਨਹੀਂ ਵੀ ਤੁਸੀਂ ਕੀ-
ਕਿਹਾ ਤਾਂ ਸੀਗਾ ਕੋਟ ਪੈਂਟ ਉੱਥੇ ਦੇ ਦੋ ਸੀ ਹੁਣ।
ਕੋਟ ਪੈਂਟ ਨਹੀਂ, ਕੋਟ ਪੈਂਟ ਨਹੀਂ ਮੈਂ ਪਾਉਂਦਾ।
ਅੱਛਾ ਉਹਨਾਂ ਨੇ ਝੂਠ
ਹਾਂ ਨਹੀਂ, ਅਸੀਂ ਤਾਂ ਪਰ ਪੁਰਾਣੇ ਨੇ ਸਾਰਿਆਂ ਦੇ।
ਕਿਉਂ?
ਮੈਂ ਤਾਂ ਉਹ ਪਾ ਲੈਣਾ ਜਿਹੜਾ ਆਪਾਂ ਅੰਗੇਜਮੈਂਟ ਤੇ ਪਾਇਆ ਸੀ ਆਪਣੇ।
ਹੂੰ
ਊਂ ਕੀ ਵਧੀਆ ਦਾ ਪਿਆ, ਪਤਾ 9-10 ਹਜ਼ਾਰ ਦਾ ਬਣਿਆ ਸੀ ਉਹ।
ਉਹ ਵੇ ਫੇਰ ਕੀ ਆ?
ਕਿਉਂ ਫੇਰ ਕੀ ਆ, ਅਸੀਂ ਤਾਂ ਬਈ ਸਾਡੇ ਕੋਲ ਤਾਂ ਪਿਆ ਸੀ ਤਾਂ ਉਹੀ ਪਾ ਲੈਣਾ।
ਮੇਰੇ ਕੋਲ ਤਾਂ ਹੈ ਨਹੀਂ ਸੀ ਬਈ।
ਤੇਰੇ ਕੋਲੇ ਵੀ ਵਿਆਹ ਵਾਲਾ ਸੂਟ ਪਿਆ ਸੀਗਾ, ਉਹ ਕਿੰਨਾ ਸੋਹਣਾ। ਐਵੇਂ ਆ ਬੈਲਬਟ ਦਾ, ਬੈਲਬਟ ਦਾ
ਫੇਰ ਕਿਤੇ ਪਾਵਾਂਗੇ ਉਹ। ਮੇਰੇ ਕੋਲ ਰੈੱਡ ਬਾਹਲੇ ਹੋ ਗਏ ਮੈਨੂੰ ਲੱਗਦਾ 1 2 3 4 5 ਸੂਟ ਹੋ ਗਏ ਰੈੱਡ ਹੀ ਕੱਲੇ ਕਲਰ।
ਆ ਵੀ ਨਵਾਂ ਵਿਆਹ ਜੋੜਾ ਚੱਲਿਆ ਬੁਲਟ ਤੇ।
ਹੂੰ
ਹਾਂ, ਇਹ ਛੱਟੀ ਨਾ ਦੀ ਬਾਈ ਉਖਲੀਆਂ ਚ। ਅੱਛਾ
ਇਹ ਅੱਧੇ ਜਗਰਾਉਂ ਕਹਿੰਦੇ ਅੱਧੇ ਜਗਰਾਵਾਂ।
ਜਗਰਾਵਾਂ, ਊਂ ਤਾਂ ਜਗਰਾਉਂ ਆ, ਜਗਰਾਵਾਂ ਬਾਹਲਾ ਸੋਹਣਾ ਲੱਗਦਾ ਕਹਿਣ ਨੂੰ।
ਜਗਰਾਵਾਂ।
ਜਗਰਾਵਾਂ ਠੰਡੀਆਂ ਛਾਵਾਂ ਐ ਵੀ ਕਹਿ ਦਿੰਦੇ। ਜਗਰਾਵਾਂ ਦੀ ਰੋਸ਼ਨੀ ਮਸ਼ਹੂਰ ਆ। ਬਸ ਦੋ ਚੀਜ਼ਾਂ ਹੀ ਲੈਣੀਆਂ, ਇੱਕ ਤਾਂ ਤੂੰ ਲੈਣੀ ਆ ਜਵੈਲਰੀ ਆਪਦੀ, ਇੱਕ ਜੁੱਤੀ ਆ ਨਾ ਬਸ।
ਹੂੰ ਹੂੰ ਡਰਾਈ ਕਲੀਨ ਵਾਲੇ ਕੱਪੜੇ ਫੜਨੇ ਆ।
ਬੋਲੇ ਸੋਨਿਹਾ, ਸਤਿ ਸ੍ਰੀ ਅਕਾਲ।
ਮੇਰੇ ਦੋ ਸੂਟ ਡਰਾਈ ਕਲੀਨ ਵਾਲੇ ਉਹ ਫੜਨੇ ਆ ਤੇ ਇੱਕ ਕੋਟ ਪੈਂਟ ਫੜਾਉਣਾ ਵਾ।
ਹਾਂ ਹਾਂ ਓਕੇ,
ਤੇ ਹੋਰ ਕੀ ਕਰਨਾ ਸੀ ਆਪਾਂ? ਅਰੇ ਉਹ ਸੱਚ ਅਹ, ਗਲਾਫ ਦਾ ਉਹਨੂੰ ਕਹਿਣਾ ਐਕਸਚੇਂਜ ਕਰਨ ਨੂੰ।
ਉਹਨੇ ਨਹੀਂ ਕਰਨਾ, ਦੇਖ ਲਈ।
ਆਏ ਕਿਵੇਂ ਨਹੀਂ ਕਰਨਾ?
ਚੱਲ ਠੀਕ ਆ, ਚੱਲੂਗੀ ਅੱਜ ਤਾਂ ਫਿਰ ਉਹਦੇ ਨਾਲ ਤੇਰੀ।
ਅੱਛਾ ਹਾਂ ਮੈਂ ਬੋਲਣਾ ਨਹੀਂ ਵਿੱਚ।
ਮੈਂ ਤਾਂ ਕੁਛ ਨਹੀਂ ਬੋਲਣਾ, ਆਪਾਂ ਤਾਂ ਨਾ ਲੈਣ ਦੇ ਹੱਕ 'ਚ ਸੀ ਨਾ ਵਟਾਉਣ ਦੇ ਹੱਕ 'ਚ।
ਐਡਾ ਮਹਿੰਗਾ ਗਲੇ ਮੜਤਾ ਮੇਰੇ।
ਤੂੰ ਹੀ ਮੜਿਆ, ਮੈਂ ਤੈਨੂੰ ਕੀ ਕਿਹਾ ਸੀਗਾ? ਤੂੰ ਪਤਾ ਤੇਰੀ ਕੀ ਆਦਤ ਆ, ਤੂੰ ਚੀਜ਼ ਲੈਣੀ ਆ ਜਿਹੜੀ ਹੋਵੇ ਮਹਿੰਗੀ, ਪਰ ਤੂੰ ਉਹ ਚੀਜ਼ ਦੀ ਕੁਆਲਿਟੀ ਨਹੀਂ ਦੇਖਦੀ। ਜਿੱਥੇ ਹੁਣ ਉਦਣ ਆਪਣੀ ਉਹ ਚੀਜ਼ ਵਧੀਆ ਸੀ, ਨਾਲੇ 700 ਦੀ ਸੀਗੀ, ਦੇਖਿਆ ਕਿੰਨਾ ਨਿੱਘਾ ਥੱਲੜ। ਤੈਨੂੰ ਚੀਜ਼
ਉਹ ਤੇ ਮੈਂ 2000 ਲਾਤਾ ਉਹ ਇੰਨਾ ਰੱਦੀ ਨਿਕਲਿਆ।
ਤੈਨੂੰ ਚੀਜ਼ ਲੈਣ ਦਾ ਨਹੀਂ ਯਾਰ ਹਿਸਾਬ।
ਚਰਖੀ ਆ ਉਹਦੇ ਵਿੱਚ ਮੈਂ ਉਹਨੂੰ ਕਹਿਣਾ ਵੀ ਚੇਂਜ ਕਰਕੇ ਮੈਨੂੰ ਨਾ ਉਨੇ ਮੇਰੇ ਤਿੰਨ ਕਵਰ ਆ ਜਾਣੇ ਆ।
ਤੈਨੂੰ ਆਏ ਹੁੰਦਾ ਵੀ ਚੀਜ਼ ਮਹਿੰਗੀ ਹੋਵੇ ਉਹ ਵਧੀਆ ਹੋਊ, ਪਤਾ ਨਹੀਂ।
ਉਹ ਪੈਟਰਨ ਮਿਲਦਾ ਸੀ ਵਾਲਪੇਪਰ ਨਾਲ।
ਉਹ ਪੈਟਰਨ ਮਿਲਦਾ ਸੀਗਾ, ਐਵੇਂ ਪੈਟਰਨਾਂ ਪਿੱਛੇ ਹੀ ਚੱਕ ਦਿਆ ਕਰ ਫੱਟੇ। ਚਲੋ ਜੀ, ਹੁਣ ਚੱਲਦੇ ਆਂ ਮੋਤੀ ਵਾਲਿਆਂ ਦੇ ਜੁਐਲਰੀ ਗਰੀਬ ਹੈ। ਆ ਜਾ ਫਿਰ ਜਗਰਾਵਾਂ ਦਾ ਬਾਜ਼ਾਰ ਦਿਖਾਈਏ।
ਮੈਨੂੰ ਪਤਾ ਮੋਤੀਆਂ ਦਾ ਤਾਂ।
ਮੋਤੀ ਵਾਲੇ ਦਾ ਪਤਾ ਹੀ ਹੋਣਾ ਤੈਨੂੰ, ਹੋਰ ਚਾਹੇ ਕੁਛ ਨਾ ਪਤਾ ਹੋਵੇ। ਜਿੱਥੋਂ ਆਪਦੀਆਂ ਚੀਜ਼ਾਂ ਮਿਲਦੀਆਂ ਉਹ ਤਾਂ ਤੈਨੂੰ ਪਤਾ। ਆਈ ਟੈਂਟ ਲੱਗਣਾ ਥੋੜੇ ਦਿਨਾਂ ਨੂੰ, ਜਿਹਦੀ ਸ਼ਾਪਿੰਗ ਚੱਲ ਰਹੀ ਹੈ, ਹੋਰ ਕਿੱਥੇ।
ਕਿੱਥੇ?
ਲਓ ਜੀ ਪਹੁੰਚ ਚੁੱਕੇ ਹਾਂ ਫੈਂਸੀ ਜਵੈਲਰੀ ਸਟੋਰ ਤੇ ਮੋਤੀ ਵਾਲਿਆਂ ਦੇ ਤੇ ਹੁਣ ਇੱਥੋਂ ਲਵਾਂਗੇ ਆਪਾਂ ਜਵੈਲਰੀ ਇਹਦੀ।
ਬਹੁਤ ਲਾਈਟ ਵੇਟ ਮਟੀਰੀਅਲ ਹੁੰਦਾ ਇਹ।
ਹੂੰ
ਈਅਰਿੰਗ ਬਹੁਤੇ ਬੜੇ ਆਉਂਦੇ ਨਹੀਂ ਇਹਦੇ ਨਾਲ ਈਅਰਿੰਗ ਜ਼ਿਆਦਾਤਰ ਛੋਟੇ ਹੀ ਚੱਲਦੇ ਆ ਜਿਵੇਂ ਤੁਸੀਂ
ਨਹੀਂ ਆਹ ਤਾਂ ਆਹ ਤਾਂ ਬਾਹਲਾ ਗਾੜਾ ਹਾਂ
ਨਹੀਂ ਇਹ ਬਹੁਤ ਜ਼ਿਆਦਾ
ਜ਼ਿਆਦਾ ਲਾਈਟ ਆ ਗਿਆ।
ਗੂੜਾ ਜਿਹਾ।
ਨਹੀਂ ਬਹੁਤ ਲਾਈਟ ਵੇਟਡ ਆ ਇਹ।
ਭਾਰਾ ਲੈਣਾ।
ਫਿਰ ਇਹਦੇ ਨਾਲ ਤੁਹਾਨੂੰ ਕੱਲੀ ਈਅਰਿੰਗ ਦੇ ਦਾਂ ਸਾਈਡ ਝੁਮਕੀ ਵਾਲੇ ਸਾਈਡ ਸਹਾਰੇ ਵਾਲੇ।
ਨਹੀਂ
ਕੋਈ ਤੇਰੀ ਚੁਆਇਸ ਹੋਊਗੀ ਉਹ ਦਿਖਾ ਦੇ ਬਾਈ ਨੂੰ।
ਨਹੀਂ ਉਹ ਨਹੀਂ ਮੈਂ ਆ ਦਿਖਾਈ ਉਹਦਾ ਫੋਟੋ ਉਹਨਾਂ ਨੂੰ।
ਹਾਂ ਇਹਨਾਂ ਨੇ ਦਿਖਾਇਆ ਭੈਣ ਉਹਨਾਂ ਨੇ ਮੈਨੂੰ ਮਟੀਰੀਅਲ ਤੇ ਇਹੀ ਦਿਖਾਇਆ। ਆਹ ਲਓ ਜਿਵੇਂ ਹੁਣ ਆਹ ਚੀਜ਼ ਆ ਦੇਖਿਓ।
ਇਹ ਥੋੜਾ ਨਾ ਹੈਵੀ ਚ ਆ। ਨਹੀਂ ਮੈਂ
ਮੈਂ ਕਿਹਾ ਆਹ ਸਟਾਈਲ ਪਿਆ ਆਪਣੇ ਕੋਲ ਡਿਜ਼ਾਈਨ ਕੱਢਿਓ ਆਹ ਵਾਲਾ ਦੇਖੀ ਇਹ ਉਹਦੇ ਨਾਲ ਹੈਵੀ ਆ ਗਿਆ।
ਵੀਰੇ ਆ ਇਹ ਨਾ ਮੈਂ ਇੱਕ ਵਿਆਹ ਤੇ ਪਾ ਲਿਆ।
ਵਿਆਹ ਤੇ ਪਾ ਲਿਆ।
ਉਹ ਫੇਰ ਕੀ ਆ ਜੇ ਇੱਕ ਦੇ ਪਾ ਲਿਆ ਦੂਜੇ ਦੇ ਪੈਣਾ ਨੀ।
ਸੇਮ ਸਟਾਈਲ ਜਿਹਾ।
ਲਾਣਾ ਕੀ ਆ ਇਹਦੇ ਉੱਤੇ 90 ਤੇ 25 ਪਾ ਦੇ।
ਬਾਹਲਾ ਯਾਰ ਤੁਸੀਂ ਤਾਂ ਵਹਿਮ ਕਰਦੀ ਆਹ ਤਾਂ ਰਹਿਣ ਦੇ ਬਈ ਘਮੀਰੀਆਂ ਆਈਆਂ ਜਾਂ
90 ਤੇ 25
ਐਦਾਂ ਦਾ ਕੁਛ ਵੀ
ਇਹ ਤਾਂ ਭਮੀਰੀਆਂ ਜੀ।
ਛੱਡੋ ਭੈਣੇ ਮੈਂ ਇੱਕ ਚੀਜ਼ ਹੋਰ ਦਿਖਾਉਣਾ ਬਹੁਤ ਸੋਹਣਾ ਸੈੱਟ ਪਿਆ। ਪੱਤੀ ਵਾਲਾ ਸੈੱਟ ਆ।
ਇੱਕ ਨਾ ਮੈਂ ਵੀਰੇ ਨੂੰ ਉਹਦੇ ਵਿੱਚ ਕਿਹਾ ਵੀਰੇ ਉਹਦੇ ਵਿੱਚ ਜੇ ਰੈੱਡ ਬੀਡਸ ਵਾਲਾ ਪਿਆ।
ਕੋਈ ਜਿਹੜਾ ਕੁਛ ਨਵਾਂ ਆਇਆ ਤਾਂ ਉਹ ਦਿਖਾ ਦਿਓ।
ਵੀਰੇ ਸਾਰੇ ਨਵਾਂ ਆਇਆ ਹੋਇਆ ਆਪਾਂ ਹੁਣ ਭੈਣ ਦੇ ਹਿਸਾਬ ਨਾਲ ਚੱਲ ਰਹੇ ਵੀ ਜੋ ਉਹਨਾਂ ਨੇ ਫੋਟੋ ਦਿਖਾਈ ਹੈ। ਕਿਹੜਾ?
ਉੱਪਰ ਨਹੀਂ ਆ ਵਾਲੀ ਹਾਂ ਇਹ ਚ ਰੈੱਡ ਬੀਡਸ ਵਾਲਾ ਕੁਛ।
ਲੌਂਗ ਲੌਂਗ ਪਾ ਦੋਗੇ?
ਇੰਨਾ ਲੰਬਾ ਬਾਹਲਾ ਹੋ ਜਾਣਾ।
ਇਹਦੇ ਵਿੱਚ ਰੈੱਡ ਨਹੀਂ ਕੰਟਰਾਸਟ ਮੇਰਾ ਪੂਰਾ ਰੈੱਡ ਵੀ ਨਹੀਂ ਚੱਲਣਾ।
ਕੰਟਰਾਸਟ ਹੀ ਪਿਆ ਬੀਡਸ ਰੈੱਡ ਨਹੀਂ ਪਏ।
ਮੇਰਾ ਪੂਰਾ ਰੈੱਡ ਵੀ ਨਹੀਂ ਚੱਲਣਾ ਕੰਟਰਾਸਟ ਗ੍ਰੀਨ ਤੇ ਰੈੱਡ ਦਾ।
ਉਹ ਕੀ ਹੈ ਤੁਮਨੇ ਯਾਰ।
ਪਤਾ ਕਿੰਨੇ ਸੋਹਣੇ ਲੱਗਦੇ ਆ।
ਤੇ ਰਾ- ਲਾਲ ਨਾਲ ਥੋੜਾ ਚੱਲੂ ਇਹ।
ਨਹੀਂ
ਇਹ ਵਧੀਆ ਲੱਗੂ।
ਮੈਂ ਪੈਟਰਨ ਦੇਖਿਆ ਸੀ ਇਦਾਂ ਦਾ।
ਇਹ ਸਟਾਈਲ ਜਿਵੇਂ ਆਹੀ ਆ ਗਿਆ ਮਾਲਾ ਵਾਲਾ ਹਨਾ? ਪਰ ਉਹ ਜ਼ਿਆਦਾ ਲੌਂਗ ਆ ਗਿਆ ਥੋੜਾ ਦੂਸਰਾ ਆ ਗਿਆ।
ਹੂੰ।
ਹੂੰ ਠੀਕ ਆ ਸੋਹਣਾ ਲੱਗਦਾ।
ਨਹੀਂ ਨਾ ਲੱਗਣਾ ਸੀ ਕੰਟਰਾਸਟ ਤੇ ਜਾਣਾ ਪੈਣਾ ਇਹਦੇ ਨਾਲ।
ਉਹ ਵੀ ਨਹੀਂ ਸੋਹਣਾ ਲੱਗਣਾ ਨਾ ਜਿਹੜਾ ਉਹ ਪਿਆ ਵਾ ਰੈੱਡ ਰੈੱਡ ਵਾਲਾ।
ਕਿਹੜਾ? ਕਿਹੜਾ?
ਉਹ ਵੀ ਮੈਨੂੰ ਰਾਣੀ ਜੀ ਸ਼ੇਡ ਮਾਰ ਰਿਹਾ।
ਨਹੀਂ ਨਹੀਂ ਇਹ ਮੈਰੂਨ ਸ਼ੇਡ ਆ।
ਮੈਰੂਨ ਆ ਨਾ ਵਾਈਨ ਜੀ ਸ਼ੇਡ ਮਾਰ ਰਿਹਾ।
ਹਾਂ। ਐਂ ਕਰ ਦੂੰਗਾ ਇਹਦੇ ਨੀਚੇ ਬੀਟ ਚੇਂਜ ਕਰਵਾ ਦੂੰਗਾ।
ਕਰ ਸਿਲੈਕਟ ਬਾਹਲਾ ਟਾਈਮ ਲਵਾਉਣੀ ਆ ਯਾਰ ਸੋਹਣੇ।
ਆਹ ਬਹੁਤ ਸੋਹਣਾ ਸੀ ਮੈਂ ਲੈ ਲੈਣਾ ਸੀ ਸਿਰਫ ਕਲਰ ਦਾ ਚੱਕਰ ਪੈ ਰਿਹਾ।
ਇਹਦੇ ਚ ਕਲਰ ਦੇ ਦਿੰਦਾ ਮੈਂ ਤੁਹਾਨੂੰ।
ਸੇਮ ਪੈਟਰਨ ਚ ਕਲਰ ਹੋਊਗਾ।
ਹੂੰ।
ਚੱਕ ਦੋ ਤੇ ਇਹਦੇ ਈਅਰਿੰਗਸ ਕਿਹੜੇ ਆ ਵੀਰੇ?
ਇਹਦਾ ਈਅਰਿੰਗ ਬਹੁਤ ਸੋਹਣੇ।
ਤੇ ਮੈਨੂੰ ਆ ਆ ਆ ਸਟਾਈਲ ਵੀ ਦਿਖਾਇਓ।
ਇਹ ਸਟਾਈਲ ਤਾਂ ਮਾਲਾ ਵਾਲੀ ਆ ਗਿਆ ਟ੍ਰਿਪਲ ਮਾਲਾ ਇਹ।
ਹਾਂ ਟ੍ਰਿਪਲ ਮਾਲ ਵਾਲਾ। ਫਿਰ ਮੈਂ ਪਾਸ
ਉਹ ਤਾਂ ਤੁਹਾਨੂੰ ਵੈਸਟਰਨ ਦੂਜੀ ਮਿਲੂਗੀ ਕਲਰ ਵਾਲੀ।
ਇਹਦੇ ਰਿੰਗਸ ਠੀਕ ਲੱਗ ਰਿਹਾ ਮੈਨੂੰ ਹਨਾ?
ਹੂੰ
ਮੈਨੂੰ ਲਾ ਕੇ ਦੇਖਣਾ ਮੈਂ ਇੱਕ ਵਾਰ।
ਹੂੰ ਠੀਕ ਆ ਇਹ ਤਾਂ।
ਸਹੀ ਲੱਗ ਰਿਹਾ ਨਾ?
ਦੇਖ ਲੈ ਪਾ ਕੇ ਸੋਹਣਾ ਲੱਗਦਾ।
ਇਹ ਚ ਹੋਰ ਪੈਟਰਨ ਵੀ ਆ। ਆਹ ਤਾਂ ਵੀ ਸ਼ੇਪ ਗਲੇ ਨਾਲ।
ਉਹ ਪਹਿਲਾਂ ਉਹ ਤਾਂ ਪਾ ਲਾ ਪਹਿਲਾਂ।
ਇਹਨਾਂ ਰੱਖਾਂ ਸਾਈਡ ਤੇ ਬਾਕੀ ਮੈਂ ਚੱਕਦਾ।
ਇਹਨੂੰ ਫਿਲਹਾਲ ਰੱਖੋ ਇੱਕ ਨੂੰ।
ਆਹ ਸਾਈਡ ਤੇ ਆਹ ਆਹ ਚੱਕਦਾ।
ਆ ਇਹ ਤਾਂ ਚੱਕ ਦੋ ਸਾਰੇ।
ਬਹੁਤ ਔਖੀ ਸਿਲੈਕਸ਼ਨ ਕਰਾਉਣੀ। ਹੂੰ।
ਠੀਕ ਆ।
ਹਾਂ ਸੋਹਣਾ। ਇਹ ਸੋਹਣਾ ਲੱਗਿਆ ਤੈਨੂੰ। ਸੋਹਣਾ।
ਇਹਦੇ ਨਾਲ ਚੱਲੂ ਕਮੀਜ਼ ਨਾਲ ਇਹ?
ਲਾ ਕੇ ਦੇਖ ਲਾ ਆਈਂ ਮੂਹਰੇ ਗਲ ਜਾ।
ਕਿ ਵਾਈਟ ਵਾਲਾ ਜ਼ਿਆਦਾ ਸਹੀ ਸੀ?
ਇਹ ਤਾਂ ਹਰ ਰੰਗ ਬਾਹਲੇ ਚਮਕਦੇ ਆ।
ਹਾਂ।
ਸੇਮ ਹੀ ਆ ਗਿਆ ਜੋ ਉਹਦੇ 'ਚ ਚੱਲ ਰਿਹਾ ਤੁਹਾਡੇ।
ਹੂੰ ਇੱਕ ਮਿੰਟ ਆ ਝੁਮਕੀ ਕਿਹੜੀ ਸੀ ਛੋਟੀ ਵਾਲੀ? ਆਹ ਠੀਕ ਆ ਵੱਡੀ ਨਾ ਫਿਰ ਜ਼ਿਆਦਾ ਹੈਵੀ ਹਾਂ ਬਸ
ਜਿਹੜੀ ਪਹਿਲਾਂ ਦਿਖਾਈ ਸੀ ਉਹ।
ਚੱਲ ਹੁਣ ਬਾਹਲਾ ਟਾਈਮ ਲਵਾਤਾ ਸੋਹਣੇ ਯਾਰ।
ਪੰਜ ਮਿੰਟ ਹੋਰ।
ਬੁੜੀਆਂ ਨਾਲ ਤਾਂ ਆਵੇ ਨਾ ਸਹੀ ਗੱਲ ਆ। ਬੁੜੀਆਂ ਨਾਲ ਬੁੜੀਆਂ ਹੀ ਲੋਟ ਆਉਂਦੀਆਂ। ਅਸੀਂ ਹੁਣ ਲੈ ਕੇ ਸਾਰਾ ਸਮਾਨ ਤੁਰ ਵੀ ਜਾਣਾ ਸੀ।
ਓਕੇ
ਤੇ ਇੱਥੋਂ ਅਜੇ ਆਹ ਝੌਂਕੇ ਜਿਹੇ ਨਹੀਂ ਲਏ ਗਏ।
ਮੈਨੂੰ ਪਾਸਾ ਵੀ ਦਿਖਾ ਦਿਓ ਟਿੱਕਾ ਵੀ ਦਿਖਾ ਦਿਓ।
ਚਲੋ।
ਇਹ ਲੱਗੀ ਜਾਵਾਂ।
ਦੇ ਦਿੰਦਾ।
ਸਲੀਕ ਜਿਹੀ ਦਿਖਾਇਓ ਜਿਹੜੀ ਜਿਵੇਂ ਇਹਦੇ ਉੱਪਰ ਦੀ ਪੱਟੀ ਲੱਗ ਜੇ। ਹਨਾ? ਸੋਹਣਾ ਨਾ ਵੱਡੇ ਨਾਲੋਂ ਛੋਟੇ।
ਮੈਨੂੰ ਤਾਂ ਪਤਾ ਨਹੀਂ ਪੱਟੀਆਂ ਪੁੱਟੀਆਂ ਦਾ ਵੀ। ਸਹੀ ਗੱਲ ਆ।
ਫਟਾਫਟ ਕੱਢ ਦੋ ਪਾਸਾ।
ਇਹਦਾ ਤੈਨੂੰ ਹੀ ਪਤਾ ਕਿਹੜੀਆਂ ਪੱਟੀਆਂ ਲਵਾਉਣੀਆਂ।
ਪਾਸਾ ਵੀ ਵੈਸੇ ਦਿਖਾਈ ਦਿਓ।
ਕਿਹੜੇ ਪਾਸੇ ਆ, ਕਿਹੜੀਆਂ ਪੱਟੀਆਂ।
ਜਿਹੜਾ ਚੀਜ਼ ਜੱਚ ਗਈ ਮੈਂ ਉਹੀ ਲੈ ਲਊਂ।
ਤੈਨੂੰ ਹੀ ਪਤਾ, ਆਪਾਂ ਕੌਫੀ ਪੀਂਦੇ ਆ। ਸਿਰ ਦੁਖੀ ਜਾਂਦਾ।
ਮੇਰਾ ਸੈੱਟ ਬਣ ਗਿਆ।
ਉੱਤੋਂ ਗਾਣੇ ਉਹੋ ਜਿਹੇ ਚਲਾ ਦਿੰਦੇ ਆ।
ਕਿਹੜੇ?
ਹੈ ਨੀ ਤੇਰੇ ਜੱਟ ਕੋਲ ਪੈਸਾ। ਸਾਰਾ ਤੇਰੇ ਕੋਲੇ ਕੁਛ ਹੈਗਾ। ਚਲੋ ਠੀਕ ਆ ਭੈਣੇ, ਬਹੁਤ ਵਧੀਆ ਵੈਰਾਈਟੀ ਤੁਹਾਡੀ।
ਅਸੀਂ ਖੁਦ ਜਦੋਂ
ਬਾਕੀ ਸਾਡੀ ਵੈਰਾਈਟੀ ਨੂੰ ਵਧੀਆ ਲੱਗੀ।
ਹਾਂ ਤੁਹਾਨੂੰ ਤੁਹਾਨੂੰ ਪਸੰਦ ਆਉਣੇ ਚਾਹੀਦੇ ਆ ਸਾਡੇ ਮੈਂ ਤਾਂ ਤੁਹਾਡੀ ਸ਼ਾਪ ਤੇ ਹੀ ਆਣੀ ਹੁੰਦੀ ਆ ਜਦੋਂ ਮੈਂ।
ਹਾਂ, ਸਹੀ ਗੱਲ ਆ। ਇਹ ਤਾਂ ਪੱਕੀ ਕਸਟਮਰ ਆ ਤੁਹਾਡੀ।
ਠੀਕ ਹੈ thank you okay ਜੀ।
ਹਾਂ, ਠੀਕ ਹੈ ਭੈਣੇ। ਓਕੇ ਜੀ, ਓਕੇ।
ਠੀਕ ਹੈ ਵੀਰੇ
ਓਕੇ ਵੀਰ। ਬੁੜੀਆਂ ਨਾਲ ਵੀ Shopping ਕਰਨੀ ਬਹੁਤ ਔਖੀ ਹੈ।
ਲੈ ਮੈਂ ਤਾਂ ਕਦੇ ਗਿਆ ਨਹੀਂ
ਲੈ ਜੀ, ਕਿਉਂ ਤੂੰ ਕੀ ਕਹਿਣਾ? ਇੱਕ ਚੀਜ਼ ਨੂੰ ਝੌਂਕਿਆਂ ਨੂੰ ਡੇਢ ਘੰਟਾ ਲਾਤਾ।
ਤੇ ਮੈਚ ਵੀ ਕਰਨੇ ਆ। ਪਤਾ ਕੀ ਸੀ? ਮੇਰੇ ਗੋ- ਝੁ- ਉਹ ਜਿਹੜੀ ਚਬੂਲੀ ਆ ਉਹੀ ਸੋਹਣੀ ਲੱਗਦੀ ਆ। ਮੇਰੇ ਹੋਰ ਕੋਈ ਏਅਰਿੰਗ ਵਧੀਆ ਨਹੀਂ ਲੱਗਦਾ ਫੇਸ ਤੇ।
ਚੱਲ ਚੱਲੀਏ ਯਾਰ, ਹੁਣ ਜੁੱਤੀ ਰਹਿ ਗਈ ਤੇਰੀ।
ਲੈ ਲਾਂ ਕਿ ਰਹਿਣ
ਲੈ ਲਾ ਲੈਣੀ ਆ ਕੀ ਕਰਨਾ?
ਰਜਾਈ ਵਟਾਉਣੀ ਆ।
ਰਜਾਈ ਨਹੀਂ ਉਹਨੇ ਵਟਾਉਣੀ ਸੋਹਣੇ।
ਮੈਂ ਵਟਾ ਕੇ ਦਊਂ।
ਚੱਲ ਦੇਖਦੇ ਆ। ਆਪਾਂ ਨਹੀਂ ਕੋ ਬੋਲਣਾ ਉੱਥੇ।
ਜੇ ਮੇਰੀ ਰਜਾਈ ਵਟਾਈ ਸ਼ਰਤ ਲਾ ਲਓ।
ਹਾਂ। ਕੋਈ ਨਹੀਂ ਮੈਂ ਸ਼ਰਤ ਲਾਉਣੀ। ਮੈਂ ਕਾਹਤੋਂ ਹਾਂ, ਮੈਂ ਕਾਹਤੋਂ ਸ਼ਰਤ ਲਾਵਾਂ?
ਕਿਉਂਕਿ ਤਾਂ ਨਹੀਂ ਲਾਉਣੀ ਮੈਨੂੰ ਪਤਾ ਹਾਰ
ਤੂੰ ਤਾਂ ਜਿੱਤ ਹੀ ਜਾਣਾ ਸ਼ਰਤ, ਜਦੋਂ ਨੂੰ ਤਾਂ ਸ਼ੇਰ ਆ ਤੂੰ।
ਕਿਉਂ? ਮੇਰੀ ਕੱਲ੍ਹ ਵਾਲੀ ਸ਼ਰਤ ਦਾ 500 ਰੁਪਈਆ।
ਕੋਈ ਨਾ ਉਹ ਲੈ ਲਈ। ਚੱਲਦੇ ਆ 7 ਸਟਾਰ ਸ਼ੂਜ਼ ਵਾਲਿਆਂ ਦੇ। ਉਹ ਅੜਦੀ ਆ। ਚੱਲ ਕਰਾਂ, ਚੱਲ ਗਏ ਫਿਰ, ਹਨੇਰਾ ਬਹੁਤ ਹੋ ਗਿਆ। ਦੱਸ ਬਈ।
ਦੋਨੋਂ ਹੀ ਦਿਖਾ ਦਿਓ ਮੈਨੂੰ। ਦੋਨੋਂ ਪੈਕ ਕਰੋ। ਇੱਕ ਜਿਹੜੀ ਉਹ ਪਈ ਆ ਉਹ ਦਿਖਾਇਓ ਕਾਪਰ ਸ਼ੇਡ ਜੀ।
ਕੌਪਰ ਸ਼ੇਡ। ਕੀ ਹੋ ਗਿਆ? ਜਰਾਬਾਂ ਲੈ ਲਾ ਇੱਥੋਂ। ਆ ਚੱਕ ਪਾ ਪਾ ਫੜ ਬਾਈ।
ਮੈਂ ਨਾ ਸ਼ੂ ਬਾਹਲੇ ਲੱਗਦੇ ਆ ਮੇਰੇ। ਸੋਹਣੀ ਹਨਾ?
ਸੋਹਣੀ ਆ ਇਹ ਤਾਂ।
ਪਲੇਨ ਦੀ ਪਲੇਨ ਨਹੀਂ ਬਲੈਕ ਨਹੀਂ ਚਾਹੀਦਾ ਬਲੈਕ ਤਾਂ ਮੇਰੇ ਕੋਲ ਹੈਗਾ।
ਹੂੰ।
ਮੂਹਰੇ ਹੁੰਦੀ ਆ ਨਾ ਥੋੜੀ ਵੀ ਸ਼ੇਪ ਵਾਲੀ ਉਹ ਵੀ ਦਿਖਾ ਦਿਓ ਮੈਨੂੰ ਬੈਲੀ ਟਾਈਪ
ਲੋ ਜੀ ਬਹੁਤ ਹੀ ਗੱਲ
ਲੈਣਾ ਕੁਛ?
ਕੁਛ ਨਹੀਂ ਲੈਣਾ ਆਪਣੇ ਕੋਲ ਤਾਂ ਸਾਰਾ ਕੁਝ ਹੈਗਾ।
ਮੇਰੇ ਕੋਲ ਨਹੀਂ ਹੈਗਾ।
ਲੋ ਜੀ ਦੀਦੀ ਜੀ ਕਰੋ ਚੈੱਕ ਜੀ
ਤੇਰੇ ਕੋਲ ਤਾਂ ਸਾਦਾ ਹੀ ਨਹੀਂ ਹੋਣਾ।
ਦੇਖੋ ਭਾਈ ਕਰਕੇ ਸਾਈਜ਼ ਚੈੱਕ ਸਾਈਜ਼ ਠੀਕ ਹੈ ਜੀ
ਸਾਈਜ਼ ਸਹੀ ਆ।
ਪਾਲੇ ਵੀਰ ਜੀ
ਪਲੇਨ।
ਇੱਕ ਨਾ ਮੈਂ ਫੋਟੋ ਦਿਖਾਉਣੀ ਆ ਜੇ ਮੈਂ ਫੋਟੋ
ਆਹ ਵਾਲੀ ਚੀਜ਼ ਹੈ ਦਿਖਾਓ ਜੀ
ਇੰਸਟਾਗ੍ਰਾਮ ਬੰਦ ਕਰਾਉਣਾ ਪੈਣਾ ਤੇਰਾ।
ਆ ਨਹੀਂ ਦਿਖਾਇਓ।
ਦਿਖਾਓ ਦੀਦੀ ਕੋਈ
ਦਿਖਾ ਦੇ ਫੋਟੋ ਵੀ ਬਾਈ ਉਹਨਾਂ ਨੂੰ।
ਆ ਵੀ ਸੋਹਣੀ ਆ।
ਇੱਕ ਵੀ ਦਿਖਾਓ ਜੀ ਥੋੜਾ ਗੈਸਮੈਂਟ ਜੀ ਹੋਈ ਨਾ ਵੀ ਇਦਾਂ ਦੀ ਚੀਜ਼ ਪਾਉਣੀ ਹੈ ਆਊਗਾ ਦੀਦੀ ਆਊਗਾ ਪੈਰ ਥੱਲੇ ਰੱਖ ਕੇ ਪਾਓ ਪ੍ਰੋਪਰ ਸਾਈਜ਼ ਹੋਊਗਾ ਤੁਹਾਡਾ ਇਹ ਡਿਜ਼ਾਈਨ ਬਹੁਤ ਸੋਹਣਾ ਵਾ।
ਸਾਈਜ਼ ਨਹੀਂ ਆਣਾ ਮੇਰੇ। ਹਾਂ ਡਿਜ਼ਾਈਨ ਤਾਂ ਸੋਹਣਾ ਪਰ ਕਲਰ ਨਹੀਂ ਹੋ ਰਿਹਾ ਹੈਗਾ ਥੋੜਾ।
ਕਲਰ ਸ਼ੇਡ ਵੀ ਸੋਹਣਾ ਦੀਦੀ ਇਹਦਾ ਇਹ ਕਿਹੜੇ ਕਲਰ ਨਾਲ ਵੇਅਰ ਕਰਨੀ ਦੀਦੀ ਤੁਸੀਂ?
ਮੇਰਾ ਰੈੱਡ ਵੈਲਵਟ ਰੈੱਡ ਜਿਹਾ ਵਾ।
ਹਾਂਜੀ ਦੀਦੀ ਉਹਦੇ ਨਾਲ ਵੇਅਰ ਕਰਕੇ ਦੇਖੋ ਵੈਲਵਟ ਸਟੱਫ ਪਾਈ ਹੋਈ ਹੈ ਨਾ ਸੋਹਣਾ ਬਹੁਤ ਲੱਗੂਗਾ ਦੀਦੀ ਪਾਇਆ ਕਿਉਂਕਿ ਡਾਰਕ ਸ਼ੇਡ ਆ ਡਾਰਕ ਨਾਲ ਲਾਈਟ ਹੀ ਸੋਹਣਾ ਲੱਗੂਗਾ।
ਆ ਤਾਂ ਜਾਊ। ਚਲੋ ਜੀ ਜੁੱਤੀਆਂ ਵੀ ਲੈ ਲਈਆਂ ਜਵੈਲਰੀ ਵੀ ਲੈ ਲਈ।
ਹਮ, ਕੱਪੜੇ ਰਹਿ ਗਏ ਡਰਾਈ ਕਲੀਨ ਵਾਲੇ।
ਜੁੱਤੀ ਚੱਲ ਜੁੱਤੀ ਚੱਲ ਵਧੀਆ ਵੀ ਜੁੱਤੀ ਦਾ 10 ਕਮੈਂਟਾਂ 'ਚ ਸਿਲੈਕਟ ਕਰ ਲਈ।
ਜੁੱਤੀ ਪਤਾ ਕੀ ਸੀ?
ਹਾਂ
ਜਗਰਾਵਾਂ ਜੁੱਤੀ ਦੇ ਮਾਮਲੇ 'ਚ ਮਹਿੰਗਾ।
ਚਲੋ।
ਲੱਗਿਆ ਨੀ ਤੁਹਾਨੂੰ? ਪਤਾ ਨਹੀਂ ਮੈਂ ਪਹਿਲੀ ਵਾਰ ਲਈ ਕਰਕੇ।
ਪਤਾ ਨਹੀਂ ਵੀ ਆਪਾਂ ਹੁਣ ਕਿੱਥੇ?
ਕਿੱਥੇ ਗਿਆ ਉਹ ਮੇਰਾ ਉਹ?
ਹੁਣ ਅੱਛਾ ਉਹ ਪੜਦੇ ਉਹਦੇ ਜਾਣਾ ਪੜਦੇ ਵਾਲੇ ਦੇ?
ਆਹ ਦੇ
ਉਹਨੇ ਨਹੀਂ ਪਟਾਉਣਾ ਤੇਰੇ ਨਾਲ।
ਤੁਸੀਂ ਚੱਲੋ ਬਸ।
ਮੈਂ ਤਾਂ ਲੈ ਜਾਣਾ ਮੈਨੂੰ ਕੀ ਆ ਆਪੇ ਜਿੱਦੀ ਜਾਈ।
ਉਹ ਭਾਰੇ ਵਾਲੇ ਸੀ।
ਜਿਹੜੇ ਇੱਕ 650 ਦਾ ਨਹੀਂ ਦਿੱਤਾ ਸੀ ਉਹ ਬਾਹਲਾ ਸਿਰਾ ਵਾ ਵੀਰੇ।
ਉਹ ਬਹੁਤ ਵਧੀਆ ਨਿਕਲਿਆ ਕਵਰ ਆ ਜਿੰਨਾ ਮਹਿੰਗਾ ਮੈਂ ਲੈ ਕੇ ਗਈ।
ਉਹਦਾ ਬਾਹਲਾ ਨਿੱਘਾ।
ਆਹ ਦੇ ਵੀਰੇ ਏਦਾਂ ਦਾ ਇਹਦਾ। ਇਹ ਜਦੋਂ ਰਜਾਈ ਕਰਦੇ ਆ ਨਾ ਬਾਹਲਾ ਦਿਖਦਾ ਵਾ। ਆਹ ਦੇਖੋ।
ਨਹੀਂ ਨਹੀਂ ਉਹ ਤਾਂ ਰਿਫਲੈਕਟਡ ਹੀ ਨਾ ਫਿਰ। ਇਸੇ ਲਈ ਥੋੜਾ
ਹਾਂ ਉਹ ਦੂਜਾ ਬਿਲਕੁਲ ਸਹੀ ਆ।
ਉਹਦਾ ਬਾਹਲਾ ਨਿੱਘਾ ਸੌਂ ਲੱਗੇ।
12 ਤਰੀਕ ਨੂੰ ਲੈ ਕੇ ਗਏ ਸੀ ਆਪਾਂ ਰਾਤ।
ਕੋਈ ਨਹੀਂ ਕੋਈ ਨਹੀਂ
ਮੈਂ ਤਾਂ ਲੈ ਕੇ ਉਹ ਰਾਜੀ ਸੀ।
ਇਹਦੇ ਵਿੱਚ ਹੀ ਦਓਗੇ ਹੁਣ ਕਿੱਦਾਂ ਦਾ?
ਇਹਦੇ ਨਾਲ ਦਾ ਹੈਗਾ ਹੋਰ ਕੁਛ
ਹੈਗਾ ਇਹਦੇ ਨਾਲ ਦਾ ਹੀ ਦਿਖਾਇਓ।
ਉਹੋ ਜਿਹੇ ਨਹੀਂ ਹੈਗੇ ਵੀਰੇ ਜੇ ਉਹੋ ਜਿਹੇ ਦੇ ਦੋ ਸਾਨੂੰ।
ਉਹ ਚ ਨਹੀਂ ਏਦਾਂ ਦਾ ਕਲਰ ਪਿਆ ਕੋਈ। ਉਹ ਬਹੁਤ ਨਿੱਘਾ ਸੀ।
ਨਹੀਂ ਨਹੀਂ ਆਈਟਮ ਲਗਾ ਉਹ ਆਈਟਮ ਲਗਾ ਇਹ ਵੀ ਨਿੱਘਾ ਹੈ ਖੋਲੀ ਕੱਢੋ ਹਾਂ ਪੂਰਾ ਨਿੱਘਾ ਹੈ।
ਨਿੱਘਾ ਹੋਵੇ ਬਸ ਇਹ ਨਿੱਘ ਉਹ ਬਹੁਤ ਵਧੀਆ ਨਿਕਲਿਆ ਕਵਰ ਸੱਚੀ।
ਇਹਦੇ ਨੀਚੇ ਪਲੇਨ ਫਲੇਨ ਵਾਲਾ ਹੀ ਹੈ ਇਹ ਉਸ ਤੋਂ ਹੈਵੀ ਹੈ ਨਿੱਘਾ ਵੀ ਕਾਫੀ ਹੋਊਗਾ ਇਹ ਇਹ ਉਸ ਤੋਂ ਬਾਅਦ ਆਇਆ ਸੀ ਸਟਾਕ
ਬਸ ਨਿੱਘਾ ਹੋਵੇ ਵੀਰੇ। ਓਕੇ। ਤੇ ਉਹ ਕਲਰ ਹੋਊਗਾ ਸਕਾਈ ਬਲੂ?
ਇਹ ਯਾਰ ਕਲਰਾਂ ਦੇ
ਨਹੀਂ ਸਕਾਈ ਬਲੂ
ਨਹੀਂ ਆ ਤਾਂ ਮੈਂ ਦੇਖਿਆ ਸੀ ਉਦਣ।
ਪਿੱਛੇ ਬਾਹਲਾ ਪਈ ਰਹਿੰਦੀ ਆ ਇੱਕ ਤਾਂ।
ਆ ਤਾਂ ਦੇਖਿਆ ਸੀ ਉਹ ਤਾਂ ਮੋਰ ਪੰਖੀਆਂ ਦਾ।
ਉਹਨੇ ਇੱਕ ਇੱਕ ਆਈਟਮ ਹੋਰ ਸੀ ਪਰ ਉਹ ਤੋਂ ਹੈਵੀ ਹੋਈ ਨਹੀਂ ਹੋਰ ਇਸ ਤੋਂ ਮਹਿੰਗਾ ਵੀ ਹੋ ਜਾਣਾ।
ਕਿੰਨੇ ਦੀ ਆ ਉਹ?
ਉਹ ਚੱਕੀ ਗੱਡੀ ਦੇ ਪਿੱਛੇ ਜੀ ਦੋ ਕਲਰ ਆਏ ਆ। ਹਾਂ। ਉਸ ਤੋਂ ਬਾਅਦ ਵੀ ਕਵਰ ਆਏ ਸੀ ਨਾ ਥੋੜੇ ਬਹੁਤ।
ਇਹ ਤਾਂ ਪੂਰਾ ਹੀ ਆ।
ਆ ਕਿੰਨੇ ਦਾ ਵੀਰੇ?
ਇਹ ਤਾਂ ਸੇਮ ਰੇਂਜ ਵਾਲਾ ਹੀ ਹੈ।
ਇਹ ਤਾਂ ਯਾਰ ਤੂੰ ਇਹ ਰੰਗ ਪਹਿਲਾਂ ਹੀ ਗਲਤ ਦਿਖਾਤਾ ਇਹਨੇ ਹੁਣ ਛੱਡਣਾ।
ਹਾਂ।
ਅੱਛਾ। ਇਹ ਉਸ ਤੋਂ ਬਾਅਦ ਚੋਂ ਆਇਆ ਕਲਰ
ਉਹਦੇ ਨਾਲ ਦਾ ਵਾ ਇਹ।
ਇਹ ਨੀਚੇ ਸ਼ੇਡ ਖੋਲ ਕੇ ਕਾਫੀ ਵਧੀਆ
ਇਹ ਹੁਣ ਇਹਨੇ ਕਹਿਣਾ ਸਾਡੀ ਮੈਚਿੰਗ ਹੋ ਜਾਣੀ।
ਇੰਦਰਾ ਬਹੁਤ ਨਿੱਘਾ ਉਹ।
ਇਹ ਜ਼ਿਆਦਾ ਵਧੀਆ ਅਰੇ ਇਹ ਤਾਂ ਆਹ ਚੀਜ਼ ਦੇਖੋ ਆਹ ਚੀਜ਼ ਖਾਸ ਵਿੱਚ।
ਨਹੀਂ ਮੈਨੂੰ ਪਤਾ ਨਿੱਘਾ ਤਾਂ ਉਹ ਵੀ ਸੀ ਉਦਣ ਜਿਹੜਾ ਕਹਿੰਦੀ ਸੀ।
ਸੈਂਟਰ ਸਾਈਡ ਤੇ ਲਾਈਨਿੰਗ ਹੈ ਸੈਂਟਰ ਚ ਆਹ ਹੈ।
ਹੂੰ।
ਇਹ ਸਹੀ ਸਹੀ ਕਿੰਨੇ ਦਾ ਲੱਗੂ?
ਇਹ ਵੀ ਸਟਾਕ ਆਇਆ ਸੀ ਚਾਰ ਕਲਰ ਸੀ ਦੋ ਕਲਰ ਪਏ ਆ ਮੇਰੇ ਕੋਲੇ 2500 ਦੇ।
ਬਾ ਆਖਰਲਾ ਰਹਿ ਗਿਆ ਇਹ ਬਾਈ ਕੋਲੇ।
ਦੋ ਪੀਸ ਹੈ
ਹੁਣ ਇਹ ਤੁਸੀਂ ਕਿੰਨੇ ਦਾ ਲਾਉਂਗੇ ਉਹ ਦੱਸੋ।
ਹਲੋ ਸੈਕਿੰਡ ਕਲਰ ਵੀ ਦੇਖ ਲਓ।
ਨਹੀਂ ਸੈਕਿੰਡ ਤਾਂ
ਸੈਕਿੰਡ ਦਾ ਉਹਨੇ ਖਿਲਾਉਣਾ ਹੀ ਨਹੀਂ ਬਾਈ।
ਬਹੁਤ ਸੋਹਣਾ ਹੈ, ਦੇਖ ਲਓ ਇੱਕ ਵਾਰੀ।
ਸੈਕਿੰਡ ਦਾ ਇਹਨੇ ਖਿਲਾਉਣਾ ਹੀ ਨਹੀਂ। ਆਹੀ ਪਹਿਲਾਂ ਹੀ ਰੰਗ ਹੀ ਗਲਤ ਖੋਲਤਾ।
ਆ ਠੀਕ ਹੈ।
ਦੂਜੇ ਦੀ ਤਾਂ ਇਹਨੇ ਗੱਲ ਹੀ ਨਹੀਂ ਕਰਨੀ।
ਕਲਰ ਤਾਂ ਉਹ ਸੋਹਣਾ ਇਹ ਮਾਊਸ ਜਿਹਾ ਹਨਾ ਆਪਦੀ ਜਗ੍ਹਾ ਸੋਹਣਾ ਪਰ ਆ
ਦੋਨੋਂ ਕਲਰ ਸੋਹਣੇ ਆ ਹਾਂ। ਕਾਫੀ ਕਲਰ ਨਹੀਂ ਹੈਗਾ। ਕਾਫੀ ਕਲਰ ਨਹੀਂ ਮੈਂ ਮੰਗਾਇਆ ਕੋਈ ਵੀ। ਕੋਈ ਕਾਫੀ ਕਲਰ ਤੁਹਾਨੂੰ ਪਤਾ ਚੱਲਦਾ ਨਹੀਂਗਾ
ਹੂੰ ਕਾਫੀ ਦਾ ਵੀਰੇ ਕਮਲਾ ਹੋ ਗਿਆ ਬਸ ਹੁਣ।
ਹਾਂ। ਕਲਰ ਦੋਨੋਂ ਪਿਆਰੇ ਮੰਗਾਏ ਅਸੀਂ।
ਆਹ ਤਾਂ ਰਹਿਣ ਦੋ ਇਹ ਤਾਂ ਨਾ ਇੱਕ ਲੂਈ ਸੀ ਆਹ ਮੈਨੂੰ ਠੀਕ ਲੱਗ ਰਿਹਾ ਹੁਣ ਮੈਨੂੰ ਆਹ ਦੱਸੋ ਸਹੀ ਸਹੀ ਕਿੰਨੇ ਦਾ ਲਾਉਂਗੇ?
ਹੂੰ ਇਹਦਾ ਇਹਦੇ ਤਾਂ ਇਹ ਤੇ ਚਾਹੇ ਲੋਈ ਵੀ ਹੁੰਦੀ ਹੈ ਤਾਂ ਵੀ ਲੈ ਲੈਣਾ।
ਇਹ ਜਿੱਪ ਜਿੱਪ ਹੀ ਆ ਨਾ ਵੀਰੇ?
ਹਾਂਜੀ ਜਿਪ ਤਾਂ ਹੋ ਗਈ ਜੀ।
ਇਹ ਅੱਜ ਕਮਾਲ ਕਰਤੀ ਬਾਈ ਨੇ। ਮੈਂ ਤਾਂ ਐ ਸੀ ਵੀ ਇਹ ਜਿੱਦੂ ਆ ਕੇ। ਪਰ ਨਹੀਂ ਬਾਈ ਨੇ ਮੌਕਾ ਨਹੀਂ ਦਿੱਤਾ ਕਿਉਂ ਡਿਫੈਕਟਡ ਸੀਗਾ ਥੋੜਾ ਜਿਹਾ।
ਨਹੀਂ
ਉਦਣ ਰਾਤ ਨੂੰ ਪਤਾ ਨਹੀਂ ਲੱਗਿਆ ਅਸਲ ਵਿੱਚ।
ਕੋਈ ਗੱਲ ਨਹੀਂ
ਅਸੀਂ ਵੀ ਜਲਦੀ ਚ ਸੀ ਤੁਸੀਂ ਸ਼ਾਪ ਬੰਦ ਕਰਨੀ ਸੀ ਬਸ ਏਦਾਂ ਹੀ ਹੋ ਗਿਆ।
ਹਾਂ। ਉਹ ਮੈਨੂੰ ਆਇਆ ਸੀ ਵੀ ਦਿਨ ਬਾਹਲੇ ਹੋ ਗਏ ਕਿਤੇ ਹੁਣ ਹੋਰ ਨਾ ਚੱਕਰ ਪੈ ਜੇ।
ਇਹ ਅੰਦਰ ਆਹ ਵਾਲੇ ਉੱਡਵੇਂ ਜਿਹੇ ਰੰਗ ਦਾ।
ਰੰਗ ਤਾਂ ਉਹ ਵੀ ਉੱਡਵਾਂ ਹੀ ਸੀ।
ਉਹ ਬਹੁਤ ਪਿਆਰਾ ਉਹ ਚ ਨਹੀਂ ਹੈਗਾ ਸੇਮ ਬਰਾਊਨ ਸੀ ਉੱਪਰ
ਇਹਨੇ ਹੁਣ ਇਹਦੀ ਨਿਗਾਹ
ਇਹ ਚ ਕੋਈ ਬਰਾਊਨ ਜਿਹਾ ਕਲਰ ਨਹੀਂ ਲੱਡੂ ਚ ਕਲਰ ਦੇਖੀ ਕੋਈ ਪਿਆ ਸੋਬਰ ਜਿਹਾ।
ਆਫ ਵਾਈਟ ਤੇ ਬਰਾਊਨ ਕਲਰ ਸੀ। ਆਹ ਡਾਰਕ ਵਾਲੇ ਆ।
ਹੂੰ ਆਹ ਨਹੀਂ ਡਾਰਕ।
ਹੁਣ ਉਹ ਚਾਰ ਪੰਜ ਦਿਨ ਧੁੰਦ ਪਈ ਨਾ।
ਹਾਂ ਹੁਣ ਠੰਡ ਆ ਗੜਿਆਂ ਦੀ ਪੈ ਗਈ ਨਾ ਬਾਈ।
ਠੰਡ ਪੈ ਗਈ ਹਾਂ।
ਹੂੰ
ਉਹ ਤੋਂ ਬਾਅਦ ਚਾਰ ਪੰਜ ਦਿਨ ਬਹੁਤ ਧੁੰਦ ਪਈ। ਫਿਰ
ਹੂੰ
ਹਾਂ।
ਸਾਨੂੰ ਸਟਾਕ ਮੰਗਾਉਣਾ ਪਿਆ।
ਉਦੋਂ ਆਏ ਸੀ ਵੀ ਨਹੀਂ ਹੁਣ ਜਾਣਗੇ।
ਉਹ
ਆ ਵੀ ਸੋਹਣਾ ਸੀ ਵੈਸੇ ਹਨਾ। ਕਿ ਨਹੀਂ?
ਇਹ ਤਾਂ ਰਹਿਣ ਦੇ ਹੁਣ ਮੈਨੂੰ ਪਤਾ ਤੇਰੀ ਇਹ ਤੇ ਅੱਖ ਆ ਗਈ।
ਦੇਖ ਲਓ ਜੇ ਆਹ ਲੈਣਾ।
ਨਹੀਂ ਇਹ ਰਹਿਣ ਦੇ ਆਹ ਲੈ ਲਾਂਗੇ ਪੂਰੇ ਦਾ ਕੰਮ ਵੀ ਆ ਜਾਊਗਾ।
ਵਧੀਆ ਲੱਗਿਆ। ਵੀਰੇ ਆਈ ਚ ਦੱਸਿਓ ਕਿੰਨਾ ਵਾਧਾ ਘਾਟਾ ਹੋਊ।
ਬਸ ਮੈਨੂੰ ਲੱਡੂ ਪੈਕ ਕਰਾਂ।
ਵੀਰੇ ਨੂੰ ਪੈਕ ਕਰੋ।
ਆ ਬਸ ਹਾਂ ਇਹਦੇ ਚ ਕਰ ਦੋ ਜਿਹੜਾ ਵਾਧਾ ਘਾਟਾ। ਧੰਨਵਾਦ ਬਹੁਤ ਬਹੁਤ। ਅੱਜ ਤਾਂ ਬਾਈ ਨੇ ਯਾਰ ਥੋੜਾ ਜਿਹਾ ਕੰਮ ਕੱਚਾ ਕਰਤਾ ਮੈਨੂੰ ਤਾਂ ਐ ਸੀ ਵੀ ਜਿੱਦੂਗਾ।
ਮੰਮਾ ਨੇ ਪਹਿਲਾਂ ਫੋਨ ਤਾਂ ਹੀ ਤਾਂ
ਉਹ ਜਿੱਦੂ ਨਾਲੇ ਇਹ ਜਿੱਦੂ ਮੈਂ ਦੇਖੂ। ਬਲੌਗ ਬਣਾਊ ਪਰ ਬਾਈ ਨੇ ਤਾਂ ਯਾਰ ਕੰਮ ਖਰਾਬ ਕਰਤਾ। ਉਹ ਜਾਣਦਾ ਸੀ ਤਾਂ ਨਹੀਂ ਜਿੱਦਿਆ ਉਹਨੂੰ ਆਏ ਆ ਵੀ ਮੇਰੇ ਵੀ ਗਾਹਕ ਪੱਕੇ ਆ ਉਹ ਨਹੀਂ।
ਮੈਨੂੰ ਪਤਾ ਸੀ ਉਹਨੇ ਕਰ ਲੈਣਾ ਵਿਚਾਰੇ ਨੇ।
ਉਹ ਮੈਂ ਤਾਂ ਇੱਕ ਚੀਜ਼ ਤੋਂ ਹੀ ਡਰਦਾ ਸੀ ਮੈਂ ਕਿਹਾ ਵੀ ਦਿਨ ਬਾਹਲੇ ਹੋ ਗਏ।
ਆਏਂ ਨਹੀਂ ਹੁੰਦਾ ਹੁੰਦਾ।
ਹਾਂ।
ਦੇਖ ਕੇ ਪਤਾ ਲੱਗ ਜਾਂਦਾ ਵੀ ਹਾਂ ਇਹ ਅਹ, ਸਹੀ ਕਹਿ ਰਹੇ ਆ ਜਾਂ ਝੂਠ ਕਹਿ ਰਹੇ ਤਾਂ ਹੀ ਤਾਂ ਕਿਹਾ ਸੀ ਸ਼ਰਤ ਲਾ ਲਓ।
ਵਾਹੋ ਸਹੀ ਗੱਲ।
ਹਾਂ।
ਮੈਨੂੰ ਪਤਾ ਸੀ ਮੈਂ ਹਾਰ ਜਾਣਾ। ਮੈਂ ਕਾਹਤੋਂ ਲਾਵਾਂ ਸ਼ਰਤਾਂ ਤੇਰੇ ਨਾਲ ਤੂੰ ਤਾਂ ਜਿੱਤ ਜੰਨੀ ਆ। ਅਸੀਂ ਕਿਤੇ ਜੁਆਰੀ ਆ।
ਕਿ ਮੈਂ ਜਵਾਰੀ ਆ।
ਹਾਂ ਚਲੋ ਵੀ ਨਿਬੜ ਗਿਆ ਸਾਰਾ।
ਚਲੋ ਆਹ ਕਵਰ ਦਾ ਹੋ ਹੋ ਜਿਹੜਾ ਮੈਂ ਉਦਣ ਮੰਗਦੀ ਸੀ।
ਨਹੀਂ ਮੈਨੂੰ ਲੱਗ ਗਿਆ ਹੀ ਪਤਾ ਮੈਂ ਕਿਹਾ ਹੁਣ 600 ਵਾਲਿਆਂ ਨੇ ਕਿੱਥੇ ਲੈਣਾ। ਤੂੰ ਰੰਗ ਹੀ ਪਹਿਲਾਂ ਉਹੋ ਜਿਹਾ ਕੱਢ ਕੇ ਮੱਥੇ ਮਾਰਿਆ।
ਆਏ ਆਏ।
ਹਾਂ।
ਕੀ ਲਿਖਣਾ?
ਹੈਪੀ ਬਰਥਡੇ ਰਿੰਕੂ। ਰਿੰਕੂ ਜੈਨ ਲਿਖ ਦਿਓ।
ਓ ਹੋ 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 ਇੱਧਰ ਕਿਹੜਾ ਭਾਈ ਖੜਾ ਗੋਲ ਗੱਪੇ ਵਾਲਾ ਓਏ?
ਹੂੰ ਮੈਨੂੰ ਪਤਾ ਸੀ ਤਾਂ ਹੀ ਤਾਂ ਲਿਆ ਤੇ।
ਆਹਾ
ਮੈਨੂੰ ਪਤਾ ਸੀ ਵੀ ਜੇ ਗੋਲ ਗੱਪੇ ਕਹੂੰਗਾ ਚਾਕਲੇਟ ਹੀ ਲੈ ਦੂੰਗਾ।
ਹੂੰ ਗੋਲ ਗੱਪੇ ਮਾੜੇ ਆ। ਅਰੇ ਟੈਨਿਸ ਵਾਲੇ ਪਲੇਅਰ ਆ ਕਹਿੰਦੇ ਆ। ਮੁੜਕਾ ਆਇਆ ਵਿਆ ਕਹਿੰਦੇ ਸਿਆਲਾਂ 'ਚ ਭਾਫ ਨਿਕਲਦੀ ਐ ਸਰੀਰ ਚੋਂ ਪਤਾ ਨਹੀਂ ਕੀ ਖਾਧਾ ਬੈਡਮਿੰਟਨ। ਲੱਭੂ ਦੇ ਉਂਗਲ ਨੂੰ ਨਾ ਲਾ ਦੀਂ ਯਾਰ ਤੂੰ ਤੱਤੀ। ਮਮੂ ਅੱਜ ਕਿੰਨੇ ਸਾਲਾਂ ਦਾ ਹੋ ਗਿਆ ਓਏ?
ਯਾਰ ਕੁੜੀਆਂ ਨੂੰ ਸਾਲ ਪੁੱਛ ਕੁੜੀਆਂ ਨੂੰ ਉਮਰ ਪੁੱਛੀ ਦੀ ਹੁੰਦੀ ਆ।
40 40 40 40
ਇਹਨੂੰ ਪਤਾ। ਲੱਗਦਾ ਮੈਂ ਚਾਲੀਆਂ ਦਾ।
ਨਹੀਂ ਤੀਹਾਂ ਦਾ ਹੋ ਗਿਆ। ਮੈਂ ਦੋ ਮਹੀਨਿਆਂ ਦਾ ਮੁੰਡਾ ਹੋ ਗਿਆ ਉਹਦਾ।
ਬੱਲੇ ਨਾ।
ਉਹ ਕੱਟੋ ਬੱਲੇ ਨਹੀਂ ਬੱਲੇ ਨਾ ਮੇਰਾ ਸਾਲਾ ਨਾਲੀ ਵਾਲਾ ਬੱਲਾ ਖਾਣਾ ਵੀ ਆ ਇਹ। ਜਾ ਵਿਆਹ ਵਾਲੀ ਕਿਰਪਾਨ ਚੱਕ ਕੇ ਲਿਆ ਮੈਂ ਉਹ ਭੱਜ ਕੇ।
ਕਿਰਪਾਨ ਆਇਆ ਹੁਣ।
ਵੀਡੀਓ
ਚਲੋ ਕੀ ਚੱਲ। ਹੈਪੀ ਬਰਥਡੇ
ਆ ਹਲਾ ਲਾ ਇਹਨੂੰ ਹਲਾ ਲਾ ਹਲਾ ਲਾ ਬਸ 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 ਬਸ
ਵਾਹ ਕੇਕ ਖਾਣਾ ਮੇਰੇ ਸਾਲੇ ਨਹੀਂ ਦਵਣਾ ਕਿਸੇ ਨੂੰ ਹਾਂ ਮਹਿੰਗਾ ਫਲੇਵਰ ਆ ਇਹ।
ਨਹੀਂ ਮੈਂ ਕੁੱਟੂ ਵੀ ਜਿਹਨੇ ਐ ਕੀਤਾ ਕਿ ਖਰਾਬ ਕੇਕ। ਆ ਜਾ ਕੱਟੀ ਯਾਰ ਮੁੰਡੇ।
To you
Happy birthday Rohan the daddy Rohan Rohan Rohan.
to you happy birthday.